ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਬਰੈਂਪਟਨ ਦੇ ਹਸਪਤਾਲ ਤੋਂ ਹੈਰਾਨੀਜਨਕ ਘਟਨਾ ਆਈ ਸਾਹਮਣੇ, ਬਿਨਾਂ ਇਜਾਜ਼ਤ ਸਿੱਖ ਬਜ਼ੁਰਗ ਦੀ ਦਾੜ੍ਹੀ ਕੀਤੀ ਸ਼ੇਵ। ਯੂਨੀਅਨ ਨੇ ਮੈਂਬਰਾਂ ਨੂੰ ਡਾਊਨਟਾਊਨ ਤੋਂ ਖਰੀਦਦਾਰੀ ਨਾ ਕਰਨ ਲਈ ਕਿਹਾ, ਬੈਕ ਟੂ ਵਰਕ ਦਾ ਮਾਮਲਾ ਗਰਮਾਇਆ। ਪਨਾਹਗੀਰਾਂ ਬਾਰੇ ਪ੍ਰੀਮੀਅਰ ਹਿਗਸ ਦੇ ਵੱਲੋਂ ਦਿੱਤੇ ਗਏ ਬਿਆਨ ਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕੀਤੀ ਟਿੱਪਣੀ, ਕਿਹਾ ਨਿਊ ਬ੍ਰੰਜ਼ਵਿਕ 'ਚ ਸ਼ਰਨਾਰਥੀਆਂ ਦੀ ਗਿਣਤੀ ਵਧਣ ਤੇ ਕੀਤੀ ਜਾਵੇਗੀ ਵਿੱਤੀ ਮਦਦ। ਸਰੀ ਦੇ ਲక్ష్ਮੀ ਨਾਰਾਇਣ ਮੰਦਰ ਵੱਲੋਂ ਲਿਖੀ ਚਿੱਠੀ ਦੇ ਉੱਤੇ ਖੜੇ ਹੋਏ ਸਵਾਲ, ਮੰਦਰ ਦੇ ਪ੍ਰੈਜ਼ੀਡੈਂਟ ਦੇ ਵੱਲੋਂ ਗਲਤੀ ਉੱਤੇ ਕੀਤਾ ਗਿਆ ਅਫਸੋਸ ਜ਼ਾਹਿਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਬਰੈਂਪਟਨ ਦੇ ਹਸਪਤਾਲ ਨੇ ਬਿਨਾਂ ਇਜਾਜ਼ਤ ਇੱਕ ਸਿੱਖ ਬਜ਼ੁਰਗ ਦੀ ਦਾੜ੍ਹੀ ਨੂੰ ਸ਼ੇਵ ਕਰ ਦਿੱਤਾ, ਜਿਸ ਤੋਂ ਬਾਅਦ ਸ਼ਿਕਾਇਤ ਕੀਤੀ ਗਈ ਹੈ। ਵਿਲੀਅਮ ਔਸਲਰ ਹੈਲਥ ਸਿਸਟਮ ਨੇ ਕਿਹਾ ਹੈ ਕਿ ਉਹ ਇਸ ਮਾਮਲੇ ਦੀ ਤਫਸੀਲੀ ਸਮੀਖਿਆ ਕਰੇਗਾ। ਕੈਨੇਡਾ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਬਜ਼ੁਰਗ ਸਿੱਖ ਦੀ ਦਾੜ੍ਹੀ ਉਸ ਦੀ ਮਰਜ਼ੀ ਤੋਂ ਬਗੈਰ ਸ਼ੇਵ ਕਰਨ ਦਾ ਮਾਮਲਾ ਚਿੰਤਾਜਨਕ ਬਣ ਕੇ ਸਾਹਮਣੇ ਆਇਆ ਹੈ। ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਦਾਅਵਾ ਕੀਤਾ ਹੈ ਕਿ ਬਰੈਂਪਟਨ ਸਿਵਿਕ ਹਸਪਤਾਲ ਦੇ ਵਿੱਚ ਇਲਾਜ ਦੌਰਾਨ 85 ਸਾਲ ਦੇ ਜੋਗਿੰਦਰ ਸਿੰਘ ਕਲੇਰ ਦੀ ਦਾੜ੍ਹੀ ਸ਼ੇਵ ਕੀਤੀ ਗਈ, ਜੋ ਧਾਰਮਿਕ ਹੱਕਾਂ ਅਤੇ ਨਿੱਜੀ ਸਤਿਕਾਰ ਦੀ ਸਰਾਸਰ ਉਲੰਘਣਾ ਬਣਦੀ ਹੈ। ਬਰੈਂਪਟਨ ਸਿਵਿਕ ਹਸਪਤਾਲ ਵਿੱਚ ਇੱਕ ਸਿੱਖ ਬਜ਼ੁਰਗ ਦੀ ਬਿਨਾਂ ਉਸਦੀ ਜਾਂ ਉਸਦੇ ਪਰਿਵਾਰ ਦੀ ਇਜਾਜ਼ਤ ਦੇ ਦਾੜ੍ਹੀ ਸ਼ੇਵ ਕਰਨ ਦੇ ਮਾਮਲੇ ਵਿੱਚ ਹਸਪਤਾਲ ਪ੍ਰਬੰਧਨ ਨੇ ਤਫਸੀਲੀ ਸਮੀਖਿਆ ਕਰਨ ਦੀ ਗੱਲ ਆਖੀ ਹੈ। ਅਗਸਤ ਵਿੱਚ ਵਾਪਰੀ ਇਹ ਘਟਨਾ ਸਿੱਖ ਧਰਮ ਦੇ ਸਿਧਾਂਤਾਂ ਦੀ ਉਲੰਘਣਾ ਕਰਦੀ ਹੈ। ਕੈਨੇਡਾ ਵਿੱਚ ਸਿੱਖਾਂ ਦੀ ਨੁਮਾਇੰਦਗੀ ਕਰਦੀ ਇੱਕ ਗੈਰ ਮੁਨਾਫਾ ਸੰਸਥਾ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਅਨੁਸਾਰ 85 ਸਾਲ ਦਾ ਬਜ਼ੁਰਗ ਜੋਗਿੰਦਰ ਸਿੰਘ ਕਲੇਰ ਆਪਣੇ ਧਾਰਮਿਕ ਸਿਧਾਂਤਾਂ ਤੇ ਚੱਲਣ ਵਾਲਾ ਸਿੱਖ ਵਿਅਕਤੀ ਹੈ ਅਤੇ ਬਰੈਂਪਟਨ ਸਿਵਿਕ ਹਸਪਤਾਲ ਨੇ 28 ਜਾਂ 29 ਅਗਸਤ ਨੂੰ ਇਸ ਬਜ਼ੁਰਗ ਦੀ ਦਾੜ੍ਹੀ ਸ਼ੇਵ ਕਰ ਦਿੱਤੀ, ਜੋ ਕਿ ਧਾਰਮਿਕ ਸਿਧਾਂਤਾਂ ਅਤੇ ਨਿੱਜੀ ਸਨਮਾਨ ਦੀ ਉਲੰਘਣਾ ਹੈ। ਸੰਸਥਾ ਮੁਤਾਬਿਕ ਜੋਗਿੰਦਰ ਸਿੰਘ ਨੇ ਪੂਰੀ ਜ਼ਿੰਦਗੀ ਆਪਣੀ ਦਾੜ੍ਹੀ ਕਦੇ ਕੱਟੀ ਜਾਂ ਸ਼ੇਵ ਨਹੀਂ ਕੀਤੀ ਸੀ। ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਕਿਹਾ ਹੈ ਕਿ ਜੋਗਿੰਦਰ ਸਿੰਘ ਬੇਹੋਸ਼ ਸਨ ਅਤੇ ਖੁਦ ਸਹਿਮਤੀ ਨਹੀਂ ਸੀ ਦੇ ਸਕਦੇ। ਹਸਪਤਾਲ ਨੇ ਉਹਨਾਂ ਦੇ ਪਰਿਵਾਰ ਨਾਲ ਸ਼ੇਵ ਕਰਨ ਦੀ ਇਜਾਜ਼ਤ ਲੈਣ ਲਈ ਸੰਪਰਕ ਕੀਤਾ, ਪਰ ਉਹਨਾਂ ਦੇ ਪਰਿਵਾਰ ਨੇ ਅਜਿਹਾ ਕਰਨ ਤੋਂ ਇਨਕਾਰ ਕਰ ਦਿੱਤਾ। ਵਿਲੀਅਮ ਔਸਲਰ ਹੈਲਥ ਸਿਸਟਮ ਨੇ ਬੁੱਧਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਕਿ ਉਹ ਸਥਿਤੀ ਨੂੰ ਬਹੁਤ ਗੰਭੀਰਤਾ ਨਾਲ ਲੈ ਰਹੇ ਨੇ। ਵਿਲੀਅਮ ਔਸਲਰ ਦੇ ਬੁਲਾਰੇ ਜਿਮ ਸ਼ੈਂਬਰੀ ਨੇ ਕਿਹਾ ਕਿ ਔਸਲਰ ਹਰ ਮਰੀਜ਼ ਲਈ ਸੁਰੱਖਿਅਤ ਅਤੇ ਤਰਸਪੂਰਨ ਦੇਖਭਾਲ ਪ੍ਰਦਾਨ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਸਾਨੂੰ ਅਫਸੋਸ ਅਤੇ ਡੂੰਘੀ ਚਿੰਤਾ ਹੁੰਦੀ ਹੈ ਜਦੋਂ ਅਸੀਂ ਉਸ ਮਿਆਰ ਨੂੰ ਪੂਰਾ ਨਹੀਂ ਕਰਦੇ ਜੋ ਸਾਡੇ ਮਰੀਜ਼ ਅਤੇ ਉਹਨਾਂ ਦੇ ਪਰਿਵਾਰ ਉਮੀਦ ਕਰਦੇ ਨੇ ਤੇ ਹੱਕਦਾਰ ਹੁੰਦੇ ਨੇ। ਔਸਲਰ ਸਾਰੇ ਕੈਨੇਡੀਅਨਸ ਦੇ ਧਾਰਮਿਕ ਅਧਿਕਾਰਾਂ ਅਤੇ ਆਜ਼ਾਦੀਆਂ ਦਾ ਸਤਿਕਾਰ ਕਰਦਾ ਹੈ ਅਤੇ ਸਾਡੇ ਭਾਈਚਾਰੇ ਅਤੇ ਇੱਕ ਦੂਜੇ ਦੀ ਦਿਆਲਤਾ, ਹਮਦਰਦੀ ਅਤੇ ਸਮਝਦਾਰੀ ਨਾਲ ਦੇਖਭਾਲ ਕਰਦੇ ਹੋਏ ਇੱਕ ਸਕਾਰਾਤਮਕ, ਸੰਮਿਲਿਤ ਅਤੇ ਸੁਰੱਖਿਅਤ ਮਾਹੌਲ ਦਾ ਸਮਰਥਨ ਕਰਦਾ ਹੈ।
ਸ਼ੈਂਬਰੀ ਨੇ ਕਿਹਾ ਹੈ ਕਿ ਉਹ ਮਰੀਜ਼ ਦੀ ਗੋਪਨੀਯਤਾ ਦੇ ਆਧਾਰ ਤੇ ਕਾਰਨ ਵਿਅਕਤੀਗਤ ਮਾਮਲਿਆਂ ਤੇ ਟਿੱਪਣੀ ਨਹੀਂ ਕਰ ਸਕਦਾ, ਪਰ ਘਟਨਾ ਦੀ ਸਮੀਖਿਆ ਸਿਹਤ ਪ੍ਰਣਾਲੀ ਦੀ ਗੁਣਵੱਤਾ ਸਮੀਖਿਆ ਪ੍ਰਕਿਰਿਆਵਾਂ ਦੇ ਅਨੁਸਾਰ ਹੋਵੇਗੀ। WSO ਨੇ ਕਿਹਾ ਕਿ ਵਾਲ ਕਟਵਾਉਣਾ ਜਾਂ ਹਜ਼ਾਮਤ ਕਰਨਾ ਅਭਿਆਸੀ ਸਿੱਖਾਂ ਦੇ ਸਿਧਾਂਤਾਂ ਦੀ ਉਲੰਘਣਾ ਹੈ। ਕੇਸ ਸਿੱਖਾਂ ਦੇ ਪੰਜ ਕਕਾਰਾਂ ਦੇ ਵਿੱਚੋਂ ਇੱਕ ਨੇ। ਬੁੱਧਵਾਰ ਨੂੰ ਇੱਕ ਨਿਊਜ਼ ਰਿਲੀਜ਼ ਵਿੱਚ WSO ਨੇ ਕਿਹਾ ਕਿ ਉਸਨੇ ਵਿਲੀਅਮ ਔਸਲਰ ਹੈਲਥ ਸਿਸਟਮ ਦੇ CEO doctor Frank Martino ਨੂੰ ਵੀ ਇਸ ਪਰੇਸ਼ਾਨ ਕਰਨ ਵਾਲੀ ਘਟਨਾ ਉੱਤੇ ਆਪਣਾ ਰੋਸ ਅਤੇ ਗੁੱਸਾ ਜ਼ਾਹਰ ਕਰਨ ਲਈ ਪੱਤਰ ਲਿਖਿਆ ਹੈ। WSO ਦੇ ਪ੍ਰੈਜ਼ੀਡੈਂਟ ਦਾਨਿਸ਼ ਸਿੰਘ ਨੇ ਰਿਲੀਜ਼ ਦੇ ਵਿੱਚ ਕਿਹਾ ਕਿ ਮਿਸਟਰ ਕਲੇਰ ਨਾਲ ਵਾਪਰੀ ਇਸ ਘਟਨਾ ਤੋਂ ਅਸੀਂ ਬਹੁਤ ਦੁਖੀ ਅਤੇ ਪਰੇਸ਼ਾਨ ਹਾਂ। ਉਹਨਾਂ ਕਿਹਾ ਕਿ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਨੂੰ ਸ਼ੇਵ ਨਾ ਕਰਨ ਦੀਆਂ ਖਾਸ ਹਦਾਇਤਾਂ ਦੇ ਬਾਵਜੂਦ ਜੋਗਿੰਦਰ ਸਿੰਘ ਦੇ ਵਿਸ਼ਵਾਸ ਦੀ ਅਜਿਹੇ ਘੋਰ ਢੰਗ ਨਾਲ ਉਲੰਘਣਾ ਕੀਤੀ ਗਈ। ਇਹ ਦੇਖਦੇ ਹੋਏ ਕਿ ਬਰੈਂਪਟਨ Canada ਵਿੱਚ ਸਭ ਤੋਂ ਵੱਧ ਸਿੱਖ ਆਬਾਦੀ ਦਾ ਸ਼ਹਿਰ ਹੈ, ਇਹ ਸਮਝ ਤੋਂ ਬਾਹਰ ਹੈ ਕਿ ਬਰੈਂਪਟਨ ਸਿਵਿਕ ਹਸਪਤਾਲ ਵਿੱਚ ਸਿੱਖ ਧਰਮ ਦੇ ਅਭਿਆਸਾਂ ਦੀ ਅਜਿਹੀ ਅਣਦੇਖੀ ਹੋ ਸਕਦੀ ਹੈ। WSO ਨੇ ਕਿਹਾ ਕਿ ਇਸ ਘਟਨਾ ਨੇ ਪਰਿਵਾਰ ਨੂੰ ਭਾਵਨਾਤਮਕ ਤੌਰ ਤੇ ਦੁਖੀ ਕੀਤਾ ਹੈ। WSO ਨੇ ਕਿਹਾ ਕਿ ਉਸਨੇ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਹੈਲਥ ਕੇਅਰ ਪ੍ਰਦਾਤਾਵਾਂ ਨੂੰ ਸੱਭਿਆਚਾਰਕ ਸੰਵੇਦਨਸ਼ੀਲਤਾ ਸਿਖਲਾਈ ਪ੍ਰਦਾਨ ਕਰਨ ਦੀ ਪੇਸ਼ਕਸ਼ ਕੀਤੀ ਹੈ। ਹੈਲਥ ਕੇਅਰ ਨੇ ਇਸ ਪੇਸ਼ਕਸ਼ ਤੇ ਕੋਈ ਟਿੱਪਣੀ ਨਹੀਂ ਕੀਤੀ। ਜੋਗਿੰਦਰ ਸਿੰਘ ਕਲੇਰ ਦੇ ਜਵਾਈ ਜਸਜੀਤ ਧਾਲੀਵਾਲ ਨੇ ਦੱਸਿਆ ਹੈ ਕਿ ਜੋਗਿੰਦਰ ਸਿੰਘ 26 ਜੁਲਾਈ ਨੂੰ ਪੌੜੀਆਂ ਤੋਂ ਡਿੱਗ ਪਏ ਸਨ। ਇਸ ਦੌਰਾਨ ਉਹਨਾਂ ਦਾ ਜਬੜਾ ਟੁੱਟ ਗਿਆ ਸੀ, ਖੋਪੜੀ ਵਿੱਚ ਫ੍ਰੈਕਚਰ ਹੋਇਆ ਸੀ ਅਤੇ ਇੱਕ ਬਾਂਹ ਵੀ ਟੁੱਟ ਗਈ ਸੀ। ਉਹਨਾਂ ਨੂੰ ਬਰੈਂਪਟਨ ਹਸਪਤਾਲ ਲਿਜਾਂਦਾ ਗਿਆ ਤਾਂ ਉੱਥੋਂ ਉਹਨਾਂ ਨੂੰ ਸੇਂਟ ਮਾਈਕਲਜ਼ ਹਸਪਤਾਲ ਦੇ ਟਰਾਮਾ ਸੈਂਟਰ ਭੇਜ ਦਿੱਤਾ ਗਿਆ, ਜਿੱਥੇ ਉਹਨਾਂ ਦੇ ਮੂੰਹ ਦਾ ਇਲਾਜ ਹੋਇਆ। ਸੇਂਟ ਮਾਈਕਲਸ ਦੇ ਸਟਾਫ ਨੇ ਜੋਗਿੰਦਰ ਸਿੰਘ ਦੀ ਦਾੜ੍ਹੀ ਸ਼ੇਵ ਕਰਨ ਲਈ ਪਰਿਵਾਰ ਨੂੰ ਪੁੱਛਿਆ ਤਾਂ ਪਰਿਵਾਰ ਨੇ ਮਨ੍ਹਾ ਕਰ ਦਿੱਤਾ ਤਾਂ ਹਸਪਤਾਲ ਨੇ ਦਾੜ੍ਹੀ ਨਹੀਂ ਕੱਟੀ। ਬਾਅਦ ਵਿੱਚ ਉਹਨਾਂ ਨੂੰ ਵਾਪਸ ਬਰੈਂਪਟਨ ਹਸਪਤਾਲ ਲਿਜਾਂਦਾ ਗਿਆ। ਜਸਜੀਤ ਨੇ ਦੱਸਿਆ ਕਿ ਬਰੈਂਪਟਨ ਹਸਪਤਾਲ ਤੋਂ ਪਰਿਵਾਰ ਨੂੰ ਜੋਗਿੰਦਰ ਸਿੰਘ ਦੀ ਦਾੜ੍ਹੀ ਸ਼ੇਵ ਕਰਨ ਲਈ ਕਾਲ ਕੀਤੀ ਗਈ, ਪਰ ਕੋਈ ਕਾਰਨ ਨਹੀਂ ਦੱਸਿਆ ਗਿਆ। ਪਰਿਵਾਰ ਨੇ ਦੱਸਿਆ ਕਿ ਮੈਡੀਕਲ ਕਾਰਨਾਂ ਤੋਂ ਬਗੈਰ ਸਿੱਖ ਧਰਮ ਵਿੱਚ ਵਾਲ ਜਾਂ ਦਾੜ੍ਹੀ ਕੱਟਣ ਦੀ ਮਨਾਹੀ ਹੈ। ਪਰਿਵਾਰ ਨੇ ਸਹਿਮਤੀ ਦੇਣ ਤੋਂ ਇਨਕਾਰ ਕਰ ਦਿੱਤਾ ਅਤੇ ਕਾਲ ਕਰਨ ਵਾਲੇ ਨੇ ਓਕੇ ਕਹਿ ਕੇ ਫੋਨ ਕੱਟ ਦਿੱਤਾ। ਪਰ ਜਸਜੀਤ ਨੇ ਦੱਸਿਆ ਕਿ ਜਦੋਂ ਪਰਿਵਾਰ ਅਗਲੇ ਦਿਨ ਹਸਪਤਾਲ ਗਿਆ ਤਾਂ ਦੇਖਿਆ ਕਿ ਬਜ਼ੁਰਗ ਦੀ ਦਾੜ੍ਹੀ ਸ਼ੇਵ ਕੀਤੀ ਹੋਈ ਸੀ। ਸਟਾਫ ਨੇ ਕਿਹਾ, ਮਾਫੀ ਚਾਹੁੰਦੇ ਹਾਂ, ਇਹ ਇੱਕ ਗਲਤੀ ਸੀ। ਜਦੋਂ ਪਰਿਵਾਰਕ ਮੈਂਬਰਾਂ ਨੇ ਡਾਕਟਰ ਨੂੰ ਪੁੱਛਿਆ ਤਾਂ ਉਸਨੇ ਸਪਸ਼ਟ ਤੌਰ ਤੇ ਕਿਹਾ ਕਿ ਇਹ ਉਹਨਾਂ ਦਾ ਵਿਭਾਗ ਨਹੀਂ ਹੈ ਤੇ ਇਹ ਨਰਸਾਂ ਤੇ ਨਿਰਭਰ ਕਰਦਾ ਹੈ। ਜਸਜੀਤ ਨੇ ਕਿਹਾ ਕਿ ਹਸਪਤਾਲ ਨੇ ਮਾਫੀ ਨਹੀਂ ਮੰਗੀ, ਪਰਿਵਾਰ ਨੇ ਇਸ ਦੀ ਉਡੀਕ ਕੀਤੀ, ਫਿਰ WSO ਨਾਲ ਸੰਪਰਕ ਕੀਤਾ। ਉਹਨਾਂ ਕਿਹਾ ਕਿ ਉਸ ਸਮੇਂ ਬਰੈਂਪਟਨ ਹਸਪਤਾਲ ਕੋਲ ਡਾਕਟਰੀ ਕਾਰਨ ਨਹੀਂ ਸਨ। ਸਾਨੂੰ ਕੋਈ ਕਾਰਨ ਪ੍ਰਦਾਨ ਨਹੀਂ ਕੀਤਾ ਗਿਆ। ਮੇਰਾ ਅੰਦਾਜ਼ਾ ਹੈ ਕਿ ਉਹਨਾਂ ਨੇ ਉਹੀ ਕੀਤਾ ਜੋ ਕਰਨਾ ਚਾਹੁੰਦੇ ਸਨ। ਉਹਨਾਂ ਕਿਹਾ ਕਿ ਹਸਪਤਾਲ ਨੂੰ ਆਪਣੇ ਸਟਾਫ ਨੂੰ ਧਾਰਮਿਕ ਅਭਿਆਸਾਂ ਬਾਰੇ ਜਾਗਰੂਕ ਕਰਨ ਦੀ ਲੋੜ ਹੈ।
ਯੂਨੀਵਰਸਿਟੀ ਆਫ ਟੋਰਾਂਟੋ ਵਿੱਚ ਬਾਇਓਐਥਿਕਸ ਦੇ ਪ੍ਰੋਫੈਸਰ ਕੈਰੀ ਬੋਮਨ ਨੇ ਕਿਹਾ ਹੈ ਕਿ ਉਹ ਇਸ ਘਟਨਾ ਬਾਰੇ ਸੁਣ ਕੇ ਬੇਹੱਦ ਹੈਰਾਨ ਨੇ, ਕਿਉਂਕਿ ਉਹ ਬਹੁਤ ਸਾਰੇ ਹਸਪਤਾਲਾਂ ਨੇ ਸੱਭਿਆਚਾਰਕ ਜਾਗਰੂਕਤਾ ਬਾਰੇ ਬਥੇਰੀ ਪ੍ਰਗਤੀ ਕੀਤੀ ਹੈ। ਬੋਮਨ ਦੀ ਡਾਕਟਰੀ ਖੋਜ ਸੱਭਿਆਚਾਰਕ ਸੰਵੇਦਨਸ਼ੀਲਤਾ ਦੇ ਖੇਤਰ ਦੇ ਵਿੱਚ ਸੀ। ਇਸ ਸੋਮਵਾਰ ਤੋਂ ਫੈਡਰਲ ਦਫ਼ਤਰਾਂ ਦੇ ਵਿੱਚ ਵਰਕਰਾਂ ਨੇ ਆਪਣੇ ਕੰਮ ਤੇ ਵਾਪਸ ਜਾਣਾ ਸੀ ਅਤੇ ਹਫ਼ਤੇ ਦੇ ਵਿੱਚ 3 ਦਿਨ ਦਫ਼ਤਰੋਂ ਹੀ ਕੰਮ ਕਰਨਾ ਸੀ ਅਤੇ ਬੈਕ ਟੂ ਵਰਕ ਦਾ ਮੁੱਦਾ ਹੁਣ ਗਰਮਾਉਂਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਯੂਨੀਅਨ ਨੇ ਆਪਣੇ ਮੈਂਬਰਾਂ ਨੂੰ ਡਾਊਨਟਾਊਨ ਤੋਂ ਖਰੀਦਦਾਰੀ ਨਾ ਕਰਨ ਲਈ ਕਹਿ ਦਿੱਤਾ ਹੈ। ਯੂਨੀਅਨ ਦੇ ਮੁਤਾਬਿਕ ਵਰਕਰਾਂ ਨੂੰ ਮੁੜ ਦਫ਼ਤਰੋਂ ਕੰਮ ਕਰਨ ਲਈ ਬੁਲਾਉਣ ਦਾ ਇੱਕ ਕਾਰਨ ਲੋਕਲ ਕਾਰੋਬਾਰਾਂ ਨੂੰ ਹੁਲਾਰਾ ਦੇਣਾ ਹੈ। ਆਟਵਾ ਗੈਟੀਨੋ ਇਲਾਕੇ ਵਿੱਚ ਫੈਡਰਲ ਵਰਕਰਾਂ ਦੀ ਇੱਕ ਵੱਡੀ ਯੂਨੀਅਨ ਨੇ ਆਪਣੇ ਮੈਂਬਰਾਂ ਨੂੰ ਤਾਕੀਦ ਕੀਤੀ ਹੈ ਕਿ ਉਹ ਡਾਊਨਟਾਊਨ ਦੇ ਕਾਰੋਬਾਰਾਂ ਤੋਂ ਖਰੀਦਦਾਰੀ ਨਾ ਕਰਨ ਦੀ ਕੋਸ਼ਿਸ਼ ਕਰਨ। ਦਰਅਸਲ ਸੋਮਵਾਰ ਤੋਂ ਫੈਡਰਲ ਵਰਕਰਾਂ ਲਈ ਹਫ਼ਤੇ ਵਿੱਚ 3 ਦਿਨ ਦਫ਼ਤਰੋਂ ਕੰਮ ਕਰਨ ਦੀ ਨੀਤੀ ਲਾਗੂ ਹੋਈ ਹੈ। ਐਗਜ਼ੈਕਟਿਵ ਅਹੁਦਿਆਂ ਦੇ ਵਰਕਰਾਂ ਲਈ ਇਹ ਹਫ਼ਤੇ ਵਿੱਚ 4 ਦਿਨ ਦਾ ਕੰਮ ਹੋਵੇਗਾ। ਸਰਕਾਰ ਦਾ ਕਹਿਣਾ ਹੈ ਕਿ ਵਰਕਰਾਂ ਦੀ ਦਫ਼ਤਰਾਂ ਤੋਂ ਕਾਰਗੁਜ਼ਾਰੀ ਬਿਹਤਰ ਹੁੰਦੀ ਹੈ ਤੇ ਉਹ ਵਧੇਰੇ ਸਿੱਖਦੇ ਨੇ। Public Service Alliance of Canada ਵਰਗੀਆਂ ਯੂਨੀਅਨਾਂ ਇਸ ਫੈਸਲੇ ਨਾਲ ਅਸਹਿਮਤ ਨੇ। PSAC ਨੇ ਸੋਸ਼ਲ ਮੀਡੀਆ ਤੇ ਲਿਖਿਆ ਹੈ ਕਿ ਉਹ ਲੰਬੇ ਸਮੇਂ ਤੋਂ ਇਸ ਫੈਸਲੇ ਨੂੰ ਚੁਣੌਤੀ ਦਿੰਦੇ ਰਹੇ ਨੇ। PSAC ਦੀ ਰਾਜਧਾਨੀ ਆਟਵਾ ਲਈ ਇਕਾਈ ਨੇ ਪਹਿਲਾਂ ਮੈਂਬਰਾਂ ਨੂੰ ਮੰਗ ਕੀਤੀ ਕਿ ਜਦੋਂ ਵਰਕਰ ਦਫ਼ਤਰਾਂ ਵਿੱਚ ਹੋਣ, ਉਦੋਂ ਡਾਊਨਟਾਊਨ ਤੋਂ ਕੁਝ ਵੀ ਨਾ ਖਰੀਦਿਆ ਜਾਵੇ। ਇਹ ਇਸ ਵਿਚਾਰ ਕਰਕੇ ਹੈ ਕਿਉਂਕਿ ਬੈਕ ਟੂ ਵਰਕ ਦਾ ਫੈਸਲਾ ਇੱਕ ਹੱਦ ਤੱਕ ਸਥਾਨਕ ਕਾਰੋਬਾਰਾਂ ਨੂੰ ਹੁਲਾਰਾ ਦੇਣ ਲਈ ਕੀਤਾ ਗਿਆ ਹੈ, ਕਿਉਂਕਿ ਦਫ਼ਤਰ ਆਉਣ ਵਾਲੇ ਵਰਕਰ ਉਹਨਾਂ ਦੇ ਅਹਿਮ ਗਾਹਕ ਹੁੰਦੇ ਨੇ। ਯੂਨੀਅਨ ਨੇ ਕਿਹਾ ਹੈ ਕਿ ਡਾਊਨਟਾਊਨ ਦੀਆਂ ਲੋੜਾਂ ਦਾ ਭਾਰ ਵਰਕਰਾਂ ਤੇ ਫੈਡਰਲ ਪਬਲਿਕ ਸਰਵਿਸ ਦੇ ਮੋਢਿਆਂ ਤੇ ਨਹੀਂ ਪੈਣਾ ਚਾਹੀਦਾ। ਮੁਲਾਜ਼ਮ ਦਫ਼ਤਰ ਦੇ ਦਿਨਾਂ ਵਿੱਚ ਆਪਣਾ ਪੈਸਾ ਕਿਵੇਂ ਖਰਚ ਕਰਦੇ ਨੇ, ਸਿਆਸਤਦਾਨਾਂ ਨੂੰ ਇੱਕ ਸਪਸ਼ਟ ਸੰਦੇਸ਼ ਜਾਵੇਗਾ। ਯੂਨੀਅਨ ਨੇ ਆਪਣੇ ਮੈਂਬਰਾਂ ਨੂੰ ਘਰੋਂ ਲੰਚ ਪੈਕ ਕਰਨ, ਜਿੰਨਾ ਸੰਭਵ ਹੋ ਸਕੇ ਆਪਣੇ ਘਰ ਦੇ ਨੇਬਰਹੁੱਡ ਵਿੱਚ ਖਰੀਦਦਾਰੀ ਕਰਨ ਅਤੇ ਇਸ ਕਿਸਮ ਦੇ ਕਾਰੋਬਾਰਾਂ ਨੂੰ ਹੁਲਾਰਾ ਦੇਣ ਲਈ ਉਤਸ਼ਾਹਿਤ ਕੀਤਾ ਹੈ। ਬੁੱਧਵਾਰ ਸ਼ਾਮ ਨੂੰ ਯੂਨੀਅਨ ਦਾ ਗ੍ਰਾਫਿਕ ਕੁਝ ਨਾ ਖਰੀਦੋ ਤੋਂ ਲੋਕਲ ਤੋਂ ਖਰੀਦੋ ਵਿੱਚ ਬਦਲ ਗਿਆ। PSAC ਦੇ Regional Executive Vice President Ruth McDonald ਨੇ ਕਿਹਾ ਕਿ ਉਹਨਾਂ ਦੇ ਉਦੇਸ਼ ਮੈਂਬਰਾਂ ਨੂੰ ਆਪਣੇ ਘਰਾਂ ਦੇ ਨੇੜੇ ਕਾਰੋਬਾਰਾਂ ਜਿਵੇਂ ਕਿ ਹਿੰਟਨਬਰਗ ਅਤੇ ਬੈਰਹੇਵਨ ਵਰਗੀਆਂ ਥਾਵਾਂ ਤੇ ਸੋਚ ਕੇ ਖਰਚ ਕਰਨ ਲਈ ਉਤਸ਼ਾਹਿਤ ਕਰਨਾ ਹੈ, ਨਾ ਕਿ ਸੰਘਰਸ਼ਸ਼ੀਲ ਆਵਾਜਾਈ ਅਤੇ ਵਧੇਰੇ ਮਹਿੰਗੀ ਪਾਰਕਿੰਗ ਵਾਲੇ ਡਾਊਨਟਾਊਨ ਵਿੱਚ ਉਹਨਾਂ ਦਾ ਬਾਈਕਾਟ ਕਰਨਾ ਹੈ। ਫੈਡਰਲ ਪਬਲਿਕ ਸਰਵੈਂਟਸ ਆਟਵਾ, ਗੈਟਨੋ ਅਤੇ ਨੇੜਲੇ ਭਾਈਚਾਰਿਆਂ ਵਿੱਚ ਇੱਕ ਪ੍ਰਮੁੱਖ ਗਾਹਕ ਆਧਾਰ ਬਣਾਉਂਦੇ ਨੇ। ਮਾਰਚ 2023 ਦੇ ਅੰਤ ਤੱਕ ਇਹ ਗਿਣਤੀ 1,30,000 ਤੋਂ ਵੱਧ ਸੀ, ਜੋ ਕਿ ਰਾਜਧਾਨੀ ਖੇਤਰ ਆਬਾਦੀ ਦਾ ਲਗਭਗ 10% ਹੈ। ਆਟਵਾ ਦੇ ਮੇਅਰ ਮਾਰਕ ਸਟਕਲਿਫ ਵੀ ਸ਼ਹਿਰ ਦੀ ਵਿੱਤੀ ਤੰਗੀ ਦਾ ਜ਼ਿਕਰ ਕਰਦੇ ਰਹੇ ਨੇ ਅਤੇ ਫੈਡਰਲ ਸਰਕਾਰ ਨੂੰ ਉਪਰਾਲੇ ਕਰਨ ਦੀ ਮੰਗ ਕਰਦੇ ਰਹੇ ਨੇ। ਉਹਨਾਂ ਕਿਹਾ ਸੀ ਕਿ ਕੀ ਫੈਡਰਲ ਪਬਲਿਕ ਸਰਵੈਂਟਸ ਦੁਆਰਾ ਵਰਤੋਂ ਘਟਣ ਕਰਕੇ ਵੀ ਸ਼ਹਿਰ ਦੀ ਟ੍ਰਾਂਜ਼ਿਟ ਨੂੰ ਨੁਕਸਾਨ ਹੋਇਆ ਹੈ। Ontario ਦੇ ਪ੍ਰੀਮੀਅਰ ਡਗ ਫੋਰਡ ਨੇ ਵੀ ਕੁਝ ਮਹੀਨੇ ਪਹਿਲਾਂ ਫੈਡਰਲ ਸਰਕਾਰ ਨੂੰ ਮੰਗ ਕੀਤੀ ਸੀ ਕਿ ਫੈਡਰਲ ਮੁਲਾਜ਼ਮਾਂ ਨੂੰ ਮੁੜ ਦਫ਼ਤਰੋਂ ਕੰਮ ਕਰਨ ਲਈ ਕਿਹਾ ਜਾਵੇ ਤਾਂ ਕਿ ਸਥਾਨਕ ਕਾਰੋਬਾਰ ਮੁੜ ਸੁਰਜੀਤ ਹੋ ਸਕਣ। ਹਾਲ ਹੀ ਵਿੱਚ ਗੈਟੀਨੋ ਦੇ ਮੇਅਰ ਮੌਡ ਮਾਰਕ ਬਸਨੇਟ ਨੇ ਕਿਹਾ ਕਿ ਉਹਨਾਂ ਨੂੰ ਨਹੀਂ ਲੱਗਦਾ ਸ਼ਹਿਰ ਨੂੰ ਆਕਰਸ਼ਕ ਬਣਾਉਣ ਦਾ ਸਾਰਾ ਜ਼ਿੰਮਾ ਵਰਕਰਾਂ ਦਾ ਹੋਣਾ ਚਾਹੀਦਾ ਹੈ। ਮੈਕਡੋਨਲਡ ਨੇ ਕਿਹਾ ਕਿ ਮੁੜ ਦਫ਼ਤਰੋਂ ਕੰਮ ਕਰਨ ਨੂੰ ਲੈ ਕੇ ਗੈਟੀਨੋ ਦੇ ਮੇਅਰ ਦੀ ਪਹੁੰਚ ਵੱਖਰੀ ਹੈ, ਪਰ ਆਟਵਾ ਵਿੱਚ ਮਾਰਕ ਸਟਕਲਿਫ ਸਿਆਸੀ ਦਬਾਅ ਬਣਾ ਰਹੇ ਨੇ, ਇਸ ਕਰਕੇ ਯੂਨੀਅਨ ਉਹਨਾਂ ਦਾ ਧਿਆਨ ਪ੍ਰਾਪਤ ਕਰਨਾ ਚਾਹੁੰਦੀ ਹੈ। ਸਟਕਲਿਫ ਨੇ ਸੋਸ਼ਲ ਮੀਡੀਆ ਅਤੇ ਫਿਰ ਇੱਕ ਨਿਊਜ਼ ਕਾਨਫਰੰਸ ਵਿੱਚ PSAC ਨੂੰ ਮੋੜਵਾਂ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਡਾਊਨਟਾਊਨ ਦੇ ਕਾਰੋਬਾਰ ਕੰਮ ਤੇ ਵਾਪਸ ਜਾਣ ਬਾਰੇ ਫੈਸਲਿਆਂ ਲਈ ਜ਼ਿੰਮੇਵਾਰੀ ਨਹੀਂ ਲੈਂਦੇ। ਉਹਨਾਂ ਨੂੰ ਮਹਾਮਾਰੀ ਕਰਕੇ ਕਾਫੀ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਉਹਨਾਂ ਨੁਕਸਾਨਾਂ ਨੂੰ ਬਾਹਰ ਰੱਖੀਏ, ਆਓ ਉਹਨਾਂ ਦਾ ਸਮਰਥਨ ਕਰੀਏ ਤੇ ਇੱਕ ਸੰਪੰਨ ਡਾਊਨਟਾਊਨ ਦਾ ਸਮਰਥਨ ਕਰੀਏ। ਮੈਕਡੋਨਲਡ ਨੇ ਆਟਵਾ ਸਿਟੀ ਦੇ ਬਜਟ ਦਾ ਹਵਾਲਾ ਦਿੰਦਿਆਂ ਕਿਹਾ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੇ ਪੱਖ 'ਚ ਚੀਜ਼ਾਂ ਠੀਕ ਚੱਲ ਰਹੀਆਂ ਨੇ। ਗੈਟੀਨੋ ਵਿੱਚ ਕਾਰੋਬਾਰੀ ਦੀ ਨੁਮਾਇੰਦਗੀ ਕਰਦੇ ਮਾਰਟਿਨ ਏ ਰॉय ਨੇ ਕਿਹਾ ਹੈ ਕਿ ਅਸੀਂ ਸਿਵਲ ਸਰਵੈਂਟਸ ਨੂੰ ਹਫ਼ਤੇ ਵਿੱਚ 3 ਦਿਨ ਆਉਣ ਲਈ ਨਹੀਂ ਬੁਲਾਇਆ। ਹਾਂ, ਇਹ ਦਿਲਚਸਪ ਹੈ ਕਿ ਉਹ ਇੱਕ ਹੋਰ ਦਿਨ ਇੱਥੇ ਹੋਣਗੇ, ਪਰ ਅਸੀਂ ਡਾਊਨਟਾਊਨ ਨੂੰ ਮੁੜ ਹੁਲਾਰਾ ਦੇਣ ਲਈ ਇਸ ਤੇ ਭਰੋਸਾ ਨਹੀਂ ਕਰ ਰਹੇ। ਬੀਤੇ ਕੁਝ ਸਮੇਂ ਪਹਿਲਾਂ ਨਿਊ ਬ੍ਰੰਜ਼ਵਿਕ ਦੇ ਪ੍ਰੀਮੀਅਰ ਹਿਗਸ ਦੇ ਵੱਲੋਂ ਪਨਾਹਗੀਰਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਗਿਆ ਸੀ ਤੇ ਹੁਣ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਪਨਾਹਗੀਰਾਂ ਬਾਰੇ ਪ੍ਰੀਮੀਅਰ ਹਿਗਸ ਦੇ ਦਾਅਵੇ ਮੁੱਖ ਤੌਰ ਤੇ ਮਨਘੜੰਤ ਨੇ। ਮਿਲਰ ਨੇ ਕਹਿ ਦਿੱਤਾ ਹੈ ਕਿ ਕੈਨੇਡਾ ਸਰਕਾਰ ਨਿਊ ਬ੍ਰੰਜ਼ਵਿਕ 'ਚ ਸ਼ਰਨਾਰਥੀਆਂ ਦੀ ਗਿਣਤੀ ਵਧਣ ਤੇ ਵਿੱਤੀ ਮਦਦ ਵੀ ਕਰੇਗਾ, ਪਰ ਪ੍ਰੀਮੀਅਰ ਦਾ ਕਹਿਣਾ ਹੈ ਕਿ ਨਾ ਉਹ ਗਿਣਤੀ ਵਧਾਉਣਾ ਚਾਹੁੰਦੇ ਨੇ, ਨਾ ਵਿੱਤੀ ਮਦਦ ਚਾਹੁੰਦੇ ਨੇ। ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦਾ ਕਹਿਣਾ ਹੈ ਕਿ ਪ੍ਰੀਮੀਅਰ ਬਲੇਨ ਹਿਗਸ ਨੇ ਮੁੱਖ ਤੌਰ ਤੇ ਮਨਘੜੰਤ ਦਾਅਵੇ ਕੀਤੇ ਨੇ ਕਿ ਕੈਨੇਡਾ ਸਰਕਾਰ ਨਿਊ ਬ੍ਰੰਜ਼ਵਿਕ ਨੂੰ ਹਜ਼ਾਰਾਂ ਸ਼ਰਨ ਮੰਗਣ ਵਾਲਿਆਂ ਨੂੰ ਸਵੀਕਾਰ ਕਰਨ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹਿਕਸ ਨੇ ਬੁੱਧਵਾਰ ਨੂੰ ਮੰਕਟਨ ਵਿੱਚ ਇੱਕ ਭਾਸ਼ਣ ਦੇ ਵਿੱਚ ਇਹ ਦੋਸ਼ ਲਾਇਆ ਹੈ ਤੇ ਦਲੀਲ ਦਿੱਤੀ ਹੈ ਕਿ ਸੂਬੇ ਵਿੱਚ 4600 ਲੋਕਾਂ ਨੂੰ ਸੈਟਲ ਕਰਨ ਦਾ ਪ੍ਰਸਤਾਵ ਸੀ ਅਤੇ ਸੂਬਾ ਇਸ ਗਿਣਤੀ ਨਾਲ ਸਿੱਝਣ ਦੇ ਯੋਗ ਨਹੀਂ ਹੋਵੇਗਾ। ਪ੍ਰੀਮੀਅਰ ਨੇ ਕਿਹਾ ਹੈ ਕਿ ਉਹਨਾਂ ਨੂੰ ਹਾਲ ਹੀ ਵਿੱਚ ਪਤਾ ਲੱਗਾ ਹੈ ਕਿ ਫੈਡਰਲ ਅਧਿਕਾਰੀ ਬਿਨਾਂ ਕਿਸੇ ਵਿੱਤੀ ਸਹਾਇਤਾ ਜਾਂ ਸਾਡੇ ਕੋਲ ਸਰੋਤ ਬਣਾਉਣ ਦੀ ਸਮਰੱਥਾ ਤੇ ਪ੍ਰਬੰਧਨ ਕਰਨ ਦੀ ਸਮਰੱਥਾ ਦਾ ਕੋਈ ਮੌਕਾ ਪ੍ਰਦਾਨ ਕੀਤੇ ਬਿਨਾਂ ਸੂਬੇ ਵਿੱਚ ਹੋਰ ਪਨਾਹਗੀਰਾਂ ਨੂੰ ਭੇਜਣ ਲਈ ਇੱਕ ਯੋਜਨਾ ਤੇ ਵਿਚਾਰ ਕਰ ਰਹੇ ਨੇ। ਹਿਗਸ ਨੇ ਕਿਹਾ ਹੈ ਕਿ 4600 ਦੀ ਪ੍ਰਸਤਾਵਿਤ ਸੰਖਿਆ ਸ਼ਰਨ ਦੇ ਦਾਅਵੇਦਾਰਾਂ ਦੀ ਉਸ ਸੰਖਿਆ ਤੋਂ 10 ਗੁਣਾ ਵੱਧ ਹੈ ਜੋ ਸੂਬਾ ਹੁਣ ਸਵੀਕਾਰ ਕਰਦਾ ਹੈ। ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਸ ਦੀ ਪ੍ਰਸਤਾਵਿਤ ਸਮਾਂ ਰੇਖਾ ਕੀ ਹੈ। ਨਨਾਇਮੋ, ਬ੍ਰਿਟਿਸ਼ ਕੋਲੰਬੀਆ ਵਿੱਚ ਲਿਬਰਲ ਕਾਕਸ ਦੀ ਮੀਟਿੰਗ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਫੈਡਰਲ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਹਿਕਸ ਦੀਆਂ ਟਿੱਪਣੀਆਂ ਗੁੰਮਰਾਹਕੁੰਨ ਨੇ। ਮਿਲਰ ਮੁਤਾਬਿਕ ਪ੍ਰੀਮੀਅਰ ਹਿਕਸ ਦੁਆਰਾ ਲਗਾਏ ਗਏ ਦੋਸ਼ ਮੁੱਖ ਤੌਰ ਤੇ ਮਨਘੜੰਤ ਨੇ। ਅਸੀਂ ਕਦੇ ਵੀ ਇਹ ਨਹੀਂ ਕਿਹਾ ਕਿ ਅਸੀਂ ਵਿੱਤੀ ਮੁਆਵਜ਼ੇ ਤੋਂ ਬਿਨਾਂ ਸੂਬਿਆਂ ਤੇ ਪਨਾਹ ਮੰਗਣ ਵਾਲਿਆਂ ਨੂੰ ਥੋਪ ਦੇਵਾਂਗੇ।
ਇਮੀਗ੍ਰੇਸ਼ਨ ਮੰਤਰੀ ਨੇ ਪੁਸ਼ਟੀ ਕੀਤੀ ਕਿ ਫੈਡਰਲ ਅਧਿਕਾਰੀਆਂ ਨੇ Ontario ਅਤੇ ਕਿਊਬੈਕ ਤੇ ਦਬਾਅ ਨੂੰ ਘੱਟ ਕਰਨ ਲਈ ਕੁਝ ਸੂਬਿਆਂ ਨੂੰ ਵਧੇਰੇ ਪਨਾਹਗੀਰਾਂ ਨੂੰ ਸਵੀਕਾਰ ਕਰਨ ਬਾਬਤ ਆਪਣੇ ਸੂਬਾਈ ਹਮਰੁਤਬਾਵਾਂ ਨਾਲ ਮੁਲਾਕਾਤ ਕੀਤੀ ਹੈ, ਪਰ ਕਿਸੇ ਵੀ ਹਾਲਤ ਵਿੱਚ ਅਸੀਂ ਬਿਨਾਂ ਮੁਆਵਜ਼ੇ ਜਾਂ ਸੂਬਿਆਂ ਦੀ ਸਹਿਮਤੀ ਤੋਂ ਬਿਨਾਂ ਅਜਿਹਾ ਨਹੀਂ ਕਰਾਂਗੇ। ਉਹਨਾਂ ਨੇ 4600 ਦੇ ਅੰਕੜੇ ਨੂੰ ਅਭਿਲਾਸ਼ੀ ਆਖਿਆ ਅਤੇ ਦੱਸਿਆ ਕਿ ਨਿਊ ਬ੍ਰੰਜ਼ਵਿਕ ਲਈ ਪ੍ਰਸਤਾਵਿਤ ਅੰਕੜਾ ਇਸ ਤੋਂ ਘੱਟ ਸੀ। ਉਹਨਾਂ ਇਹ ਵੀ ਕਿਹਾ ਕਿ ਸੂਬਾਈ ਅਧਿਕਾਰੀਆਂ ਨੇ ਉਹਨਾਂ ਦੇ ਵਿਭਾਗ ਨੂੰ ਦੱਸਿਆ ਹੈ ਕਿ ਸੂਬਾ ਪਨਾਹਗੀਰ ਨਹੀਂ ਚਾਹੁੰਦਾ, ਇੱਥੋਂ ਤੱਕ ਕਿ ਮੁਆਵਜ਼ੇ ਦੇ ਨਾਲ ਵੀ ਨਹੀਂ ਚਾਹੁੰਦਾ। Greater Moncton Chamber of Commerce ਨੂੰ ਦਿੱਤੇ ਆਪਣੇ ਭਾਸ਼ਣ ਵਿੱਚ ਹਿਗਸ ਨੇ ਕਿਹਾ ਕਿ ਨਿਊ ਬ੍ਰੰਜ਼ਵਿਕ ਹਮੇਸ਼ਾ ਇੱਕ ਸਵਾਗਤ ਕਰਨ ਵਾਲਾ ਸੂਬਾ ਰਿਹਾ ਹੈ ਅਤੇ ਉਹਨਾਂ ਦੀ ਸਰਕਾਰ ਅੰਤਰਰਾਸ਼ਟਰੀ ਇਮੀਗ੍ਰੇਸ਼ਨ ਦਾ ਸਮਰਥਨ ਕਰਦੀ ਹੈ, ਪਰ ਉਹਨਾਂ ਕਿਹਾ ਹੈ ਕਿ ਹੈਲਥ ਕੇਅਰ ਸਿਸਟਮ, ਸਮਾਜਿਕ ਸੇਵਾਵਾਂ ਅਤੇ ਹਾਊਸਿੰਗ ਮਾਰਕੀਟ ਪਹਿਲਾਂ ਹੀ ਸੂਬੇ ਦੇ ਆਬਾਦੀ ਵਾਧੇ ਦੀ ਰਫ਼ਤਾਰ ਨਾਲ ਮੇਲ ਨਹੀਂ ਖਾ ਰਹੇ। ਉਹਨਾਂ ਕਿਹਾ ਕਿ ਕੈਨੇਡਾ ਸਰਕਾਰ ਵੱਲੋਂ ਇਹ ਅਚਾਨਕ ਅਤੇ ਇੱਕ ਪਾਸੜ ਪ੍ਰਸਤਾਵ ਚਿੰਤਾਜਨਕ ਹੈ। ਹਿਗਸ ਨੇ ਫੈਡਰਲ ਸਰਕਾਰ ਨੂੰ ਮੰਗ ਕੀਤੀ ਹੈ ਕਿ ਬਿਨੈਕਾਰਾਂ ਨੂੰ ਕੈਨੇਡਾ ਵਿੱਚ ਰਹਿਣ ਦੇਣ ਤੋਂ ਪਹਿਲਾਂ ਇਹ ਨਿਰਧਾਰਿਤ ਕੀਤਾ ਜਾਵੇ ਕਿ ਕੀ ਸ਼ਰਨ ਦੇ ਦਾਅਵੇ ਜਾਇਜ਼ ਨੇ ਜਾਂ ਨਹੀਂ। ਮਿਲਰ ਨੇ ਪ੍ਰੀਮੀਅਰ ਦੀਆਂ ਟਿੱਪਣੀਆਂ ਨੂੰ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਕਿਹਾ ਹੈ ਤੇ ਕਿਹਾ ਕਿ ਸੂਬਾਈ ਸਰਕਾਰਾਂ ਤੋਂ ਸਹਿਮਤੀ ਅਤੇ ਸਹਿਯੋਗ ਮਹੱਤਵਪੂਰਨ ਨੇ, ਪਰ ਉਹਨਾਂ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ ਨਿਊ ਬ੍ਰੰਜ਼ਵਿਕ ਆਪਣਾ ਫਰਜ਼ ਨਿਭਾਏਗਾ। ਮਿਲਰ ਨੇ ਕਿਹਾ ਕਿ ਉਹ ਇਸ ਮੁੱਦੇ ਦਾ ਸਿਆਸੀਕਰਨ ਹੁੰਦਾ ਨਹੀਂ ਵੇਖਣਾ ਚਾਹੁੰਦੇ। ਜ਼ਿਕਰ ਖਾਸ ਹੈ ਕਿ ਹਿਗਸ 21 ਅਕਤੂਬਰ ਨੂੰ ਹੋਣ ਵਾਲੀ ਸੂਬਾਈ ਚੋਣਾਂ ਲਈ ਅਗਲੇ ਹਫ਼ਤੇ ਤੋਂ ਆਪਣੀ ਪ੍ਰੋਗਰੈਸਿਵ ਕੰਜ਼ਰਵੇਟਿਵ ਚੋਣ ਮੁਹਿੰਮ ਮੁੜ ਸ਼ੁਰੂ ਕਰਨਗੇ। ਸਰੀ ਦੇ ਲਕਸ਼ਮੀ ਨਾਰਾਇਣ ਮੰਦਿਰ ਵੱਲੋਂ ਲਿਖੀ ਗਈ ਚਿੱਠੀ ਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਦਰਅਸਲ ਮੰਦਿਰ ਦੇ ਵੱਲੋਂ ਪੀਅਰ ਪੋਲੀਏਵ ਨੂੰ ਇੱਕ ਚਿੱਠੀ ਲਿਖੀ ਗਈ ਸੀ ਅਤੇ ਮੰਦਿਰ ਦੇ ਪ੍ਰੈਜ਼ੀਡੈਂਟ ਦੇ ਵੱਲੋਂ ਗਲਤੀ ਉੱਤੇ ਅਫਸੋਸ ਵੀ ਜ਼ਾਹਰ ਕੀਤਾ ਗਿਆ ਹੈ। ਕਿ ਕੁਝ ਇਸ ਚਿੱਠੀ ਦੇ ਵਿੱਚ, ਕਿਉਂ ਲਿਖੀ ਗਈ ਸੀ ਚਿੱਠੀ, ਇਸ ਦੇ ਬਾਰੇ ਇੱਕ ਡਿਟੇਲ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਹੈ। ਸਰੀ ਦੇ ਲਕਸ਼ਮੀ ਨਾਰਾਇਣ ਮੰਦਿਰ ਵੱਲੋਂ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੂੰ ਲਿਖੀ ਇੱਕ ਚਿੱਠੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ ਅਤੇ ਪ੍ਰੈਜ਼ੀਡੈਂਟ ਸਤੀਸ਼ ਕੁਮਾਰ ਵੱਲੋਂ ਹੁਣ ਇਸ ਮਾਮਲੇ ਵਿੱਚ ਸਪਸ਼ਟੀਕਰਨ ਦਿੱਤਾ ਜਾ ਰਿਹਾ ਹੈ। ਦਰਅਸਲ ਕੁਝ ਦਿਨ ਪਹਿਲਾਂ ਸਰੀ ਦੇ ਲਕਸ਼ਮੀ ਨਾਰਾਇਣ ਮੰਦਿਰ ਵੱਲੋਂ ਜਨਮਾਸ਼ਟਮੀ ਦੇ ਮੌਕੇ ਤੇ ਕਰਵਾਏ ਗਏ ਸਮਾਗਮ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਡਿਪਟੀ ਲੀਡਰ ਟਿਮ ਉੱਪਲ, ਕੈਲਗਰੀ ਤੋਂ ਐਮਪੀ ਜਸਰਾਜ ਹੱਲਨ ਸਮੇਤ ਸਰੀ ਤੋਂ ਨੋਮੀਨੀ ਹਰਜੀਤ ਗਿੱਲ ਅਤੇ ਜੈਸੀ ਸਹੋਤਾ ਨੇ ਸ਼ਮੂਲੀਅਤ ਕੀਤੀ ਸੀ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਚਿੱਠੀ ਵਿੱਚ ਕੰਜ਼ਰਵੇਟਿਵ ਪਾਰਟੀ ਨੂੰ ਸਮਾਗਮ 'ਚ ਸ਼ਾਮਿਲ ਹੋਣ ਲਈ ਵਿਰੋਧੀ ਵਿਚਾਰਧਾਰਾ ਵਾਲੇ ਵਿਅਕਤੀਆਂ ਨੂੰ ਭੇਜਣ ਦਾ ਉਲਾਂਭਾ ਦਿੱਤਾ ਗਿਆ ਹੈ। ਇਸ ਚਿੱਠੀ ਉੱਤੇ ਮੰਦਰ ਦੇ ਪ੍ਰੈਜ਼ੀਡੈਂਟ ਸਤੀਸ਼ ਕੁਮਾਰ ਦੇ ਡਿਜੀਟਲ ਦਸਤਖਤ ਨੇ। ਪੋਲੀਏਵ ਨੂੰ ਮੁਖਾਤਿਬ ਇਸ ਚਿੱਠੀ ਵਿੱਚ ਕੈਨੇਡਾ ਅੰਦਰ ਹਿੰਦੂ ਫੋਬੀਆ ਦਾ ਹਵਾਲਾ ਦਿੰਦਿਆਂ ਹਿੰਦੂ ਪਿਛੋਕੜ ਦੇ ਮੈਂਬਰਾਂ ਨੂੰ ਭੇਜਣ ਦੀ ਵਕਾਲਤ ਕੀਤੀ ਗਈ ਹੈ, ਜੋ ਹਿੰਦੂਆਂ ਦੇ ਮਸਲਿਆਂ ਨੂੰ ਬਿਹਤਰ ਤਰੀਕੇ ਨਾਲ ਸਮਝ ਸਕਣ।
ਇਸ ਚਿੱਠੀ ਵਿੱਚ ਪਾਰਟੀ ਲੀਡਰ ਤੋਂ ਐਲਬਰਟਾ ਤੋਂ ਐਮਪੀ ਸ਼ਵ ਮਜੂਮਦਾਰ ਨਾਲ ਇੱਕ ਮੀਟਿੰਗ ਜਾਂ ਫੋਰਮ ਦੀ ਮੰਗ ਕੀਤੀ ਗਈ ਹੈ, ਜਿਨ੍ਹਾਂ ਬਾਰੇ ਚਿੱਠੀ ਵਿੱਚ ਲਿਖਿਆ ਗਿਆ ਹੈ ਕਿ ਉਹ ਹਿੰਦੂ ਭਾਈਚਾਰੇ ਅਤੇ ਕੰਜ਼ਰਵੇਟਿਵ ਪਾਰਟੀ ਵਿਚਾਲੇ ਇੱਕ ਪੁਲ ਬਣ ਸਕਦੇ ਨੇ। ਇਸ ਮਾਮਲੇ ਦੇ ਵਿੱਚ ਰੇਡੀਓ ਕੈਨੇਡਾ ਇੰਟਰਨੈਸ਼ਨਲ ਵੱਲੋਂ ਸੰਪਰਕ ਕੀਤੇ ਜਾਣ ਤੇ ਮੰਦਰ ਦੇ ਪ੍ਰੈਜ਼ੀਡੈਂਟ ਸਤੀਸ਼ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਮਾਮਲੇ ਦਾ ਪਤਾ ਹੈ ਅਤੇ ਉਹਨਾਂ ਤੋਂ ਮੰਦਰ ਦੇ ਇੱਕ ਮੈਂਬਰ ਵੱਲੋਂ ਉਕਤ ਚਿੱਠੀ ਤੇ ਡਿਜੀਟਲ ਤਰੀਕੇ ਨਾਲ ਦਸਤਖਤ ਕਰਵਾਏ ਗਏ ਨੇ। ਉਹਨਾਂ ਕਿਹਾ ਹੈ ਕਿ ਉਹਨਾਂ ਨੇ ਚਿੱਠੀ ਨੂੰ ਪੜ੍ਹੇ ਬਿਨਾਂ ਹੀ ਸਾਈਨ ਕਰ ਦਿੱਤਾ, ਜੋ ਕਿ ਉਹਨਾਂ ਦੀ ਗਲਤੀ ਹੈ। ਇਸ ਬਾਰੇ ਗੱਲਬਾਤ ਕਰਦਿਆਂ ਸਤੀਸ਼ ਕੁਮਾਰ ਨੇ ਕਿਹਾ ਕਿ ਚਿੱਠੀ ਦਾ ਮਕਸਦ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੂੰ ਕੈਨੇਡਾ ਅੰਦਰ ਹਿੰਦੂ ਮੰਦਰਾਂ ਵਿੱਚ ਵਾਪਰ ਰਹੀਆਂ ਘਟਨਾਵਾਂ ਤੋਂ ਜਾਣੂ ਕਰਵਾ ਕੇ ਪਾਰਟੀ ਦਾ ਸਟੈਂਡ ਸਪਸ਼ਟ ਕਰਵਾਉਣਾ ਸੀ। ਸਤੀਸ਼ ਕੁਮਾਰ ਨੇ ਕਿਹਾ ਕਿ ਸਿੱਖ ਭਾਈਚਾਰੇ ਦੇ ਮੈਂਬਰ ਵੀ ਭਾਰਤ ਤੋਂ ਆਏ ਨੇ ਅਤੇ ਉਹ ਵੀ ਅਜਿਹੀਆਂ ਸਮੱਸਿਆਵਾਂ ਨੂੰ ਸਮਝਦੇ ਨੇ। ਸਤੀਸ਼ ਕੁਮਾਰ ਦਾ ਕਹਿਣਾ ਹੈ ਕਿ ਚਿੱਠੀ ਲਿਖਣ ਵਾਲੇ ਉਕਤ ਮੈਂਬਰ ਦਾ ਨਾਮ ਜਲਦੀ ਹੀ ਮੀਡੀਆ ਨੂੰ ਨਸ਼ਰ ਕਰਦਿਆਂ ਉਸ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ। ਕੈਨੇਡਾ ਦੀਆਂ ਚੋਣਾਂ ਨੂੰ ਲੈ ਕੇ ਇੱਕ ਸਰਵੇ ਹੋਇਆ ਹੈ ਤੇ ਸਰਵੇ ਮੁਤਾਬਿਕ 56% ਲੋਕ ਨਹੀਂ ਚਾਹੁੰਦੇ ਕਿ ਸਮੇਂ ਤੋਂ ਪਹਿਲਾਂ ਕੈਨੇਡਾ ਦੇ ਵਿੱਚ ਚੋਣਾਂ ਹੋਣ। ਕੈਨੇਡਾ ਵਿੱਚ ਸਮੇਂ ਤੋਂ ਪਹਿਲਾਂ ਚੋਣਾਂ ਦੇ ਖੁੰਡ ਚਰਚਾ ਦਰਮਿਆਨ ਇੱਕ ਸਰਵੇਖਣ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਮੁਲਕ ਦੇ ਅੱਧੇ ਤੋਂ ਵੱਧ ਲੋਕ ਫਿਲਹਾਲ ਵੋਟਾਂ ਪਾਉਣ ਦੇ ਇੱਛੁਕ ਨਹੀਂ ਹਨ। ਸਰਵੇਖਣ ਦੌਰਾਨ ਲੋਕਾਂ ਨੂੰ ਪੁੱਛਿਆ ਗਿਆ ਕਿ NDP ਵੱਲੋਂ ਘੱਟ ਗਿਣਤੀ ਲਿਬਰਲ ਸਰਕਾਰ ਤੋਂ ਹਮਾਇਤ ਵਾਪਸ ਲਏ ਜਾਣ ਮਗਰੋਂ ਕੈਨੇਡਾ ਦੇ ਸਿਆਸੀ ਹਾਲਾਤ ਨੂੰ ਕਿਸ ਨਜ਼ਰੀਏ ਨਾਲ ਵੇਖਿਆ ਜਾ ਰਿਹਾ ਹੈ। ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਏਵ ਵੱਲੋਂ ਟਰੂਡੋ ਸਰਕਾਰ ਵਿਰੁੱਧ ਬੇਵਿਸਾਹੀ ਮਤਾ ਲਿਆਉਣ ਦਾ ਐਲਾਨ ਕੀਤਾ ਗਿਆ ਸੀ, ਪਰ ਗਲੋਬਲ ਨਿਊਜ਼ ਵੱਲੋਂ ਪ੍ਰਕਾਸ਼ਿਤ ਇਪਸੋਸ ਦੇ ਸਰਵੇਖਣ ਦੌਰਾਨ 56% ਲੋਕਾਂ ਨੇ ਕਿਹਾ ਹੈ ਕਿ ਉਹ ਚੋਣਾਂ ਕਰਵਾਏ ਜਾਣ ਦੇ ਹੱਕ ਵਿੱਚ ਨਹੀਂ। ਸਿਰਫ ਐਲਬਰਟਾ ਅਤੇ ਸਸਕੈਚੁਆਨ ਵਿੱਚ ਜ਼ਿਆਦਾਤਰ ਲੋਕਾਂ ਦਾ ਮੰਨਣਾ ਸੀ ਕਿ ਜਿੰਨਾ ਛੇਤੀ ਸੰਭਵ ਹੋ ਸਕੇ ਚੋਣਾਂ ਕਰਵਾਈਆਂ ਜਾਣ ਅਤੇ ਮੌਜੂਦਾ ਸਰਕਾਰ ਨੂੰ ਚੱਲਦਾ ਕੀਤਾ ਜਾਵੇ। ਜਗਮੀਤ ਸਿੰਘ ਆਖ ਚੁੱਕੇ ਨੇ ਕਿ ਹਾਊਸ ਆਫ ਕਾਮਨਜ਼ ਵਿੱਚ ਕਿਸੇ ਵੀ ਮਤੇ ਤੇ ਹੋਣ ਵਾਲੀ VOTING ਨੂੰ ਵੱਖੋ ਵੱਖਰੇ ਨਜ਼ਰੀਏ ਨਾਲ ਵਿਚਾਰਿਆ ਜਾਵੇਗਾ। ਚੋਣਾਂ ਜਲਦ ਨਾ ਕਰਵਾਏ ਜਾਣ ਦੀ ਗੱਲ ਕਰ ਰਹੇ ਕੈਨੇਡੀਅਨਸ ਵਿੱਚੋਂ ਜ਼ਿਆਦਾਤਰ ਟਰੂਡੋ ਦੇ ਵਿਰੁੱਧ ਭੁਗਤੇ ਅਤੇ ਸਿਰਫ 28% ਨੇ ਕਿਹਾ ਕਿ ਟਰੂਡੋ ਦੀ ਸੱਤਾ ਵਿੱਚ ਵਾਪਸੀ ਹੋਣੀ ਚਾਹੀਦੀ ਹੈ। ਪਾਰਟੀ ਆਧਾਰ ਤੇ 45% ਲੋਕਾਂ ਨੇ ਕੰਜ਼ਰਵੇਟਿਵ ਪਾਰਟੀ ਨੂੰ ਪਹਿਲੀ ਪਸੰਦ ਦੱਸਿਆ, ਜਦਕਿ ਲਿਬਰਲ ਪਾਰਟੀ ਦੇ ਹੱਕ ਵਿੱਚ ਖੜ੍ਹੇ ਲੋਕਾਂ ਦੀ ਗਿਣਤੀ ਸਿਰਫ 26% ਦਰਜ ਹੋਈ। ਕਿਊਬੈਕ ਵਿੱਚ ਹਾਲਾਤ ਵੱਖਰੇ ਨਜ਼ਰ ਆਏ, ਜਿੱਥੇ ਬਲਾਕ ਕਿਊਬੈਕ 34% ਲੋਕਾਂ ਦੀ ਹਮਾਇਤ ਨਾਲ ਪਹਿਲੇ ਸਥਾਨ ਤੇ ਹੈ ਅਤੇ 25% ਲੋਕਾਂ ਦੀ ਹਮਾਇਤ ਨਾਲ ਲਿਬਰਲ ਪਾਰਟੀ ਦੂਜੇ ਸਥਾਨ ਤੇ ਨਜ਼ਰ ਆਈ। ਕੰਜ਼ਰਵੇਟਿਵ ਪਾਰਟੀ ਨੂੰ ਕਿਊਬੈਕ ਵਿੱਚ 23% ਲੋਕਾਂ ਦੀ ਹਮਾਇਤ ਮਿਲ ਰਹੀ ਹੈ। ਸਰਵੇਖਣ ਦੌਰਾਨ ਲੋਕਾਂ ਨੇ ਬੇਬਾਕ ਲਹਿਜ਼ੇ ਵਿੱਚ ਕਿਹਾ ਕਿ ਜਸਟਿਨ ਟਰੂਡੋ ਵੱਲੋਂ ਅਸਤੀਫਾ ਦੇਣ ਦੇ ਬਾਵਜੂਦ ਲਿਬਰਲ ਪਾਰਟੀ ਦੀ ਕਿਸਮਤ ਨਹੀਂ ਬਦਲੇਗੀ ਅਤੇ ਸੱਤਾਧਾਰੀ ਧਿਰ ਦੇ ਹਾਰ ਯਕੀਨੀ ਹੈ। 47% ਲੋਕਾਂ ਦਾ ਕਹਿਣਾ ਹੈ ਕਿ ਨਵੇਂ ਆਗੂ ਦੇ ਆਉਣ ਨਾਲ ਪਾਰਟੀ ਦੀ ਕਾਰਗੁਜ਼ਾਰੀ ਵਿੱਚ ਮਾਮੂਲੀ ਸੁਧਾਰ ਹੋ ਸਕਦਾ ਹੈ। ਚੋਣਾਂ ਨਾਲ ਸੰਬੰਧਿਤ ਸਰਵੇਖਣ ਅਜਿਹੇ ਸਮੇਂ ਆਇਆ ਹੈ ਜਦੋਂ ਲਿਬਰਲ ਅਤੇ NDP ਕਾਕਸ ਦੀਆਂ ਸਾਲਾਨਾ ਮੀਟਿੰਗਾਂ ਹੋਈਆਂ ਨੇ। ਇੱਥੇ ਦੱਸਣਾ ਤਾਂ ਇਹ ਵੀ ਬਣਦਾ ਹੈ ਕਿ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਏਵ ਨੇ ਕੱਲ੍ਹ ਹੀ ਕਿਹਾ ਸੀ ਕਿ ਉਹ ਘੱਟ ਗਿਣਤੀ ਲਿਬਰਲ ਸਰਕਾਰ ਵਿਰੁੱਧ ਬੇਵਿਸਾਹੀ ਮਤਾ ਲਿਆਉਣਗੇ।
ਬ੍ਰਿਟਿਸ਼ ਕੋਲੰਬੀਆ ਤੇ Ontario ਵਿਖੇ ਨਸ਼ਾ ਤਸਕਰੀ ਦੇ ਮਾਮਲਿਆਂ ਵਿੱਚ ਤਿੰਨ ਪੰਜਾਬੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। Canada ਦੇ ਵਿੱਚ ਨਸ਼ਾ ਤਸਕਰੀ ਦੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਤਿੰਨ ਪੰਜਾਬੀਆਂ ਸਣੇ ਕੁੱਲ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਵੱਡੀ ਕਾਰਵਾਈ ਹੋਈ ਹੈ। ਬ੍ਰਿਟਿਸ਼ ਕੋਲੰਬੀਆ ਦੇ ਰਿਚਮੰਡ, ਬਰਨਬੀ ਅਤੇ ਸਰੀ ਸ਼ਹਿਰਾਂ ਵਿੱਚ ਕਈ ਟਿਕਾਣਿਆਂ ਤੇ ਮਾਰੇ ਛਾਪਿਆਂ ਦੌਰਾਨ ਹੋਈ ਬਰਾਮਦਗੀ ਦੇ ਸਿਲਸਿਲੇ ਤਹਿਤ 22 ਸਾਲ ਦੇ ਸਿਮਰਦੀਪ ਧਾਮੀ ਅਤੇ 40 ਸਾਲ ਦੇ ਰੈਂਡੀ ਚੂ ਵਿਰੁੱਧ ਦੋਸ਼ ਆਇਦ ਕੀਤੇ ਗਏ ਨੇ। ਬ੍ਰਿਟਿਸ਼ ਕੋਲੰਬੀਆ ਦੇ Combined Forces Special Enforcement Unit ਵੱਲੋਂ ਛਾਪੇਮਾਰੀ ਦੌਰਾਨ 22.7 ਕਿਲੋ ਮੈਥਮੈਟਾਫਾਈਨ, 4.7 ਕਿਲੋ ਫੈਂਟਾਨਿਲ, 1.6 ਕਿਲੋ ਕੋਕੀਨ ਅਤੇ 1.6 ਕਿਲੋ ਕੈਟਾਮੀਨ ਤੋਂ ਇਲਾਵਾ $79,000 ਨਕਦ ਬਰਾਮਦ ਕੀਤੇ ਗਏ, ਜਦਕਿ ਇੱਕ ਗੱਡੀ ਵਿੱਚੋਂ 9 ਕਿਲੋ ਕੋਕੀਨ ਵੱਖਰੇ ਤੌਰ ਤੇ ਜ਼ਬਤ ਕੀਤੀ ਗਈ। ਅਗਸਤ 2023 ਵਿੱਚ ਕੀਤੀ ਗਈ ਕਾਰਵਾਈ ਦੇ ਆਧਾਰ ਤੇ Public Prosecution Service of Canada ਵੱਲੋਂ ਬੀਤੇ ਦਿਨੀ ਸਿਮਰਦੀਪ ਧਾਮੀ ਅਤੇ ਰੈਂਡੀ ਚੂ ਵਿਰੁੱਧ ਦੋਸ਼ਾਂ ਨੂੰ ਪ੍ਰਵਾਨਗੀ ਦੇ ਦਿੱਤੀ ਗਈ। ਸਿਮਰਦੀਪ ਧਾਮੀ ਵਿਰੁੱਧ ਤਸਕਰੀ ਦੇ ਮਕਸਦ ਨਾਲ ਨਸ਼ੀਲੇ ਪਦਾਰਥ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਦੋਹਾਂ ਨੂੰ ਗ੍ਰਿਫਤਾਰੀ ਮਗਰੋਂ ਸ਼ਰਤਾਂ ਦੇ ਆਧਾਰਿਤ ਜ਼ਮਾਨਤ ਦੇ ਦਿੱਤੀ ਗਈ। ਸਾਰਜੈਂਟ ਬ੍ਰੈਂਡਾ ਵਿਨਪੈਨੀ ਨੇ ਦੱਸਿਆ ਕਿ ਵੱਖ-ਵੱਖ ਏਜੰਸੀਆਂ ਵੱਲੋਂ ਸਾਂਝੇ ਤੌਰ ਤੇ ਕੀਤੀ ਕਾਰਵਾਈ ਸਦਕਾ ਨਸ਼ਾ ਤਸਕਰਾਂ ਦੀ ਜਵਾਬਦੇਹੀ ਯਕੀਨੀ ਬਣਾਈ ਜਾ ਸਕੀ ਅਤੇ ਪਾਬੰਦੀਸ਼ੁਦਾ ਪਦਾਰਥ ਕਮਿਊਨਿਟੀ ਤੋਂ ਦੂਰ ਕੀਤੇ ਗਏ। ਦੂਜੇ ਪਾਸੇ Ontario ਪ੍ਰੋਵਿੰਸ਼ੀਅਲ ਪੁਲਿਸ ਵੱਲੋਂ 23 ਸਾਲ ਦੇ ਕਰਨਪ੍ਰੀਤ ਸਿੰਘ ਅਤੇ 20 ਸਾਲ ਦੇ ਜਸ਼ਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤੇ ਜਾਣ ਦੀ ਵੀ ਖਬਰ ਸਾਹਮਣੇ ਆਈ ਹੈ। ਦੋਹਾਂ ਕੋਲੋਂ ਕਥਿਤ ਤੌਰ ਤੇ 4 ਲੱਖ ਡਾਲਰ ਮੁੱਲ ਦੀ ਫੈਂਟਨਿਲ ਬਰਾਮਦ ਕੀਤੀ ਗਈ, ਜਿਸ ਨੂੰ ਸੰਭਾਵਿਤ ਤੌਰ ਤੇ ਕੈਨੋਰਾ ਅਤੇ ਆਲੇ ਦੁਆਲੇ ਦੀਆਂ ਕਮਿਊਨਿਟੀਜ਼ ਵਿੱਚ ਵੇਚਿਆ ਜਾਣਾ ਸੀ। ਦੋਹਾਂ ਵਿਰੁੱਧ ਤਸਕਰੀ ਦੇ ਮਕਸਦ ਨਾਲ ਨਸ਼ੀਲੇ ਪਦਾਰਥ ਰੱਖਣ ਅਤੇ ਅਪਰਾਧ ਰਾਹੀਂ ਹਾਸਲ $5000 ਤੋਂ ਘੱਟ ਮੁੱਲ ਦੀ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਕੈਨੋਰਾ OPP ਦੇ ਡਿਟੈਚਮੈਂਟ ਕਮਾਂਡਰ ਜੈਫ ਡਗਨ ਨੇ ਇੱਕ ਬਿਆਨ ਜਾਰੀ ਕਰਦਿਆਂ ਦੱਸਿਆ ਕਿ ਨਸ਼ਾ ਤਸਕਰਾਂ ਵੱਲੋਂ ਅਕਸਰ ਸ਼ਾਰਟ ਟਰਮ ਰੈਂਟਲਸ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਦੇ ਮੱਦੇਨਜ਼ਰ ਲੈਂਡਲਾਰਡਸ ਨੂੰ ਜੇ ਕਿਸੇ ਕਿਸਮ ਦਾ ਸ਼ੱਕ ਪੈਂਦਾ ਹੈ ਤਾਂ ਇਸ ਬਾਰੇ ਤੁਰੰਤ Ontario ਪ੍ਰੋਵਿੰਸ਼ੀਅਲ ਪੁਲਿਸ ਨਾਲ ਸੰਪਰਕ ਕੀਤਾ ਜਾਵੇ। ਗੁਪਤ ਤਰੀਕੇ ਦੇ ਨਾਲ ਵੀ ਜਾਣਕਾਰੀ ਕ੍ਰਾਈਮ ਸਟਾਪਰਸ ਨੂੰ ਦਿੱਤੀ ਜਾ ਸਕਦੀ ਹੈ। ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਬਰੈਂਪਟਨ ਦੇ ਹਸਪਤਾਲ ਤੋਂ ਹੈਰਾਨੀਜਨਕ ਘਟਨਾ ਆਈ ਸਾਹਮਣੇ, ਬਿਨਾਂ ਇਜਾਜ਼ਤ ਸਿੱਖ ਬਜ਼ੁਰਗ ਦੀ ਦਾੜ੍ਹੀ ਕੀਤੀ ਸ਼ੇਵ। ਯੂਨੀਅਨ ਨੇ ਮੈਂਬਰਾਂ ਨੂੰ ਡਾਊਨਟਾਊਨ ਤੋਂ ਖਰੀਦਦਾਰੀ ਨਾ ਕਰਨ ਲਈ ਕਿਹਾ, ਬੈਕ ਟੂ ਵਰਕ ਦਾ ਮਾਮਲਾ ਗਰਮਾਇਆ। ਪਨਾਹਗੀਰਾਂ ਬਾਰੇ ਪ੍ਰੀਮੀਅਰ ਹਿਗਸ ਦੇ ਵੱਲੋਂ ਦਿੱਤੇ ਗਏ ਬਿਆਨ ਤੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕੀਤੀ ਟਿੱਪਣੀ, ਕਿਹਾ ਨਿਊ ਬ੍ਰੰਜ਼ਵਿਕ 'ਚ ਸ਼ਰਨਾਰਥੀਆਂ ਦੀ ਗਿਣਤੀ ਵਧਣ ਤੇ ਕੀਤੀ ਜਾਵੇਗੀ ਵਿੱਤੀ ਮਦਦ। ਸਰੀ ਦੇ ਲਕਸ਼ਮੀ ਨਾਰਾਇਣ ਮੰਦਰ ਵੱਲੋਂ ਲਿਖੀ ਚਿੱਠੀ ਦੇ ਉੱਤੇ ਖੜੇ ਹੋਏ ਸਵਾਲ, ਮੰਦਰ ਦੇ ਪ੍ਰੈਜ਼ੀਡੈਂਟ ਦੇ ਵੱਲੋਂ ਗਲਤੀ ਉੱਤੇ ਕੀਤਾ ਗਿਆ ਅਫਸੋਸ ਜ਼ਾਹਿਰ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।